ਹਾਂਜੀ, Sat Shri Akal ji. ਕੀ ਹਾਲ ਚਾਲ ਨੇ? ਆਸ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਕਰਦਾ ਆਪਣੇ YouTube channel ਦੇ ਵਿੱਚ। ਤੇ ਅੱਜ ਚੱਲੇ ਹਾਂ ਗੁਰਦੁਆਰਾ ਸ਼ੀਤਲ ਕੁੰਡ ਰਾਜਗੀਰ ਸਾਹਿਬ। ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਯਾਤਰਾ ਚੱਲ ਰਹੀ ਆ ਤਖਤ ਸ਼੍ਰੀ patnasahib Bihar ਦੀ। ਤੇ ਬਾਕੀ ਲੋਕਲ ਗੁਰਦੁਆਰਾ ਸਾਹਿਬ ਕੱਲ੍ਹ ਘੁੰਮ ਲਏ ਸੀ। ਗੁਰਦੁਆਰਾ ਰਾਜਗੀਰ ਸਾਹਿਬ ਜਿਹੜਾ ਉਹ ਇੱਥੋਂ ਲਗਭਗ 70 ਕਿਲੋਮੀਟਰ ਹੈ। ਗੱਡੀ ਕਰਦੇ ਹਾਂ ਸਟਾਰਟ। ਗੱਡੀ ਦਾ ਹੁਣ ਤੱਕ ਦਾ ਟ੍ਰਿਪ 1705 ਕਿਲੋਮੀਟਰ ਚੱਲ ਚੁੱਕੀ ਆ ਬਟਾਲਾ ਤੋਂ ਲੈ ਕੇ। ਤੇ ਬਾਕੀ ਗੁਰਦੁਆਰਾ ਸਾਹਿਬ ਦੀ ਸਾਂਝ ਆਪ ਸਭ ਨਾਲ ਪੈ ਗਈ ਆ। ਤੇ ਅੱਜ ਚੱਲਦੇ ਆ ਗੁਰਦੁਆਰਾ ਰਾਜਗੀਰ ਸਾਹਿਬ। ਚਲੋ ਮਿਲਦੇ ਆ ਸਫਰਾਂ ਦੇ ਉੱਪਰ। ਵੀਡੀਓ ਪੂਰਾ ਦੇਖਣਾ ਜੀ। ਹਾਂਜੀ ਸੰਗਤ ਜੀ, ਗੁਰਦੁਆਰਾ ਤਖਤ ਸ਼੍ਰੀ patnasahib Bihar ਜੀ ਦੇ ਦਰਸ਼ਨ ਹੋ ਰਹੇ ਨੇ। ਇਹ ਸਥਾਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਅਸਥਾਨ ਹੈ।
ਜਾਮੈ ਸਗਲ ਰਾਜ ਹਮਰਾ ਤਿਉ ਅਰਜਨ ਟੇਕ ਸੁਆਮੀ। ਧਨਾਢ ਪੁਰਸ਼ ਧਨ ਦੇ ਉੱਪਰ ਗੁਮਾਨ ਕਰਦਾ। ਇਹ ਚਾਦਰ ਸੀ, ਇਹ ਆਪਣੇ ਵਤਨ ਜਾਣ ਲੱਗਿਆ। ਇਹ ਜਮਾਲ ਖਾਨ, ਇਹਦੀ ਤਾਂ ਕੋਈ ਹਿਸਟਰੀ ਨਹੀਂ ਹੈ, ਕੋਈ ਲਿਖਤ ਨਹੀਂ ਹੈ ਕਿ ਤੂੰ ਮੋਹਰਾਂ ਦੀ।
ਹਾਂਜੀ ਸਾਧ ਸੰਗਤ ਜੀ, ਇਹ ਹੈ ਇੱਥੋਂ ਦਾ ਲੰਗਰ ਹਾਲ ਤਖਤ ਸ਼੍ਰੀ patnasahib ਦਾ। ਇਸ ਸਾਈਡ ਸੇਵਾ ਚੱਲ ਰਹੀ ਆ ਸਬਜ਼ੀ ਕੱਟਣ ਦੀ। ਚਲੋ ਛਕਦੇ ਆ ਪ੍ਰਸ਼ਾਦਾ ਪਾਣੀ ਤੇ ਫਿਰ ਚੱਲਦੇ ਆ ਅੱਗੇ ਗੁਰਦੁਆਰਾ ਸਾਹਿਬ ਨੂੰ ਦਰਸ਼ਨਾਂ ਵਾਸਤੇ। ਹਾਂਜੀ ਗੁਰਨਾਜ਼ਦੀਪ ਕੌਰ, ਪਰਸ ਪਾ ਕੇ ਕਿੱਥੇ ਚੱਲੀ ਆ? ਅੰਦਰ ਚੱਲ ਰਿਹਾ। ਚੱਲਦੇ ਹਾਂ ਜੀ ਗੁਰਦੁਆਰਾ ਸ਼ੀਤਲ ਕੁੰਡ ਸਾਹਿਬ। ਤਖਤ ਸ਼੍ਰੀ patnasahib ਦੀ ਪਾਰਕਿੰਗ ਚੋਂ ਨਿਕਲ ਰਹੇ ਹਾਂ। ਹਾਂਜੀ ਸੰਗਤ ਜੀ, ਇਹ ਆ ਖੰਡਾ ਚੌਂਕ।
ਸਿੱਖੀ ਦੀ ਆਨ ਬਾਨ ਤੇ ਸ਼ਾਨ, ਜੋ ਕਿ ਪਟਨਾ ਸਾਹਿਬ ਦੇ ਵਿੱਚ ਹੈ। ਹਾਂਜੀ ਸੰਗਤ ਜੀ, ਜਾ ਰਹੇ ਹਾਂ ਗੁਰਦੁਆਰਾ ਸ਼ੀਤਲ ਕੁੰਡ ਸਾਹਿਬ ਨੂੰ। ਤਕਰੀਬਨ 51 ਕਿਲੋਮੀਟਰ ਰਹਿ ਗਿਆ, 1 ਘੰਟੇ ਦਾ ਸਫ਼ਰ। ਇਹ ਗੁਰਦੁਆਰਾ ਸਾਹਿਬ ਤਖਤ ਸ੍ਰੀ ਪਟਨਾ ਸਾਹਿਬ ਤੋਂ 100 ਕਿਲੋਮੀਟਰ ਦੀ ਦੂਰੀ ਤੇ ਹੈ ਤੇ ਲਗਭਗ 2 ਘੰਟੇ ਦਾ ਰਸਤਾ ਆ। ਤੇ ਤਕਰੀਬਨ 60-70 ਕਿਲੋਮੀਟਰ ਹਾਈਵੇ ਸਾਰਾ ਬਹੁਤ ਵਧੀਆ ਆ। ਬਾਕੀ ਹੁਣ ਅੱਗੇ ਜਾ ਕੇ ਦੇਖਦੇ ਆ ਰਸਤਾ ਕਿਸ ਤਰ੍ਹਾਂ ਦਾ ਆ। ਹਾਂਜੀ ਸੰਗਤ ਜੀ, ਪਹੁੰਚ ਗਏ ਆ ਰਾਜਗੀਰ ਗੁਰਦੁਆਰਾ ਅੰਮ੍ਰਿਤ ਕੁੰਡ ਸਾਹਿਬ ਤੇ ਥੋੜਾ ਜਿਹਾ ਪਹਾੜੀ ਏਰੀਆ।
ਹਾਂ, ਦੇਖ ਕੇ।
ਤੇ ਸੰਗਤ ਜੀ, ਇੱਥੇ ਅਜੇ ਵੀ ਟਾਂਗਿਆਂ ਦਾ ਚੱਲਣ ਕਾਫੀ ਲੱਗਦਾ ਤੇ ਕਾਫੀ ਸ਼ਿੰਗਾਰੇ ਪਏ ਨੇ ਟਾਂਗੇ। ਇਹ ਰਿਹਾ ਟਾਂਗਾ ਅੱਗੇ ਜਾ ਰਿਹਾ।
ਹੁਣ ਬਸ ਸਿੱਧਾ ਹੀ ਜਾਂਦੇ ਰਹਿਣਾ, ਮੁੜਨਾ ਨਹੀਂ ਕਿਤੇ।
ਇਹ ਚਾਰ ਚੁਫੇਰੇ ਟਾਂਗੇ ਤੰਗ ਬਾਜ਼ਾਰਾਂ ਦੇ ਵਿੱਚ। ਸਾਹਮਣੇ ਗੁਰਦੁਆਰਾ ਸਾਹਿਬ ਦਾ ਦਰਸ਼ਨੀ ਡਿਉਢੀ ਤੇ ਦਰਸ਼ਨ ਹੋ ਰਹੇ ਨੇ। ਇਹ ਗੁਰਦੁਆਰਾ ਸ਼ੀਤਲ ਕੁੰਡ ਸਾਹਿਬ। ਹਾਂਜੀ ਸੰਗਤ ਜੀ, ਇੱਥੇ ਰੁਕਣ ਵਾਸਤੇ ਸਰਾਏ ਬਣੀ ਹੋਈ ਹੈ, ਗੁਰੂ ਨਾਨਕ ਨਿਵਾਸ। ਇਸ ਸਾਈਡ ਪੂਰੀ ਪਾਰਕਿੰਗ ਹੈ, ਪਾਰਕਿੰਗ ਬਹੁਤ ਵੱਡੀ ਹੈ। ਦੇਖਣ ਨੂੰ ਗੁਰਦੁਆਰਾ ਸਾਹਿਬ ਵੀ ਕਾਫੀ ਸੋਹਣਾ ਲੱਗ ਰਿਹਾ। ਇਹ ਹੈ ਨਿਸ਼ਾਨ ਸਾਹਿਬ। ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਦੀ ਆਲੀਸ਼ਾਨ ਬਿਲਡਿੰਗ। ਪੌੜੀਆਂ ਚੜ੍ਹ ਕੇ ਉੱਪਰ ਜਾਂਦੇ ਆ, ਨਾਲ ਤਾਂ ਦਰਸ਼ਨ ਕਰਾਉਂਦੇ, ਨਾਲੇ ਆਪ ਦਰਸ਼ਨ ਕਰਦੇ ਆ। ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਸਥਾਨ ਗੁਰਦੁਆਰਾ ਸ਼ੀਤਲ ਕੁੰਡ ਰਾਜ ਸ਼ੀਤਲ ਕੁੰਡ। ਸੰਗਤ ਜੀ, ਸੰਖੇਪ ਇਤਿਹਾਸ।
ਵੀਡੀਓ ਪੌਜ਼ ਕਰਕੇ ਤੁਸੀਂ ਪੜ੍ਹ ਸਕਦੇ ਹੋ। ਇਸ ਸਾਈਡ ਹੈ ਸ਼ੀਤਲ ਕੁੰਡ। ਹਾਂਜੀ ਸੰਗਤ ਜੀ, ਦਰਸ਼ਨ ਮੇਲੇ ਹੋ ਗਏ ਨੇ ਖੁੱਲ੍ਹੇ ਗੁਰਦੁਆਰਾ ਸ਼ੀਤਲ ਕੁੰਡ ਸਾਹਿਬ ਦੇ, ਤੇ ਹੁਣ ਵਾਪਸੀ ਚਾਲੇ ਪਾਉਣ ਲੱਗੇ ਆ। ਵੈਸੇ ਤਾਂ ਤਖਤ ਸ਼੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਤੋਂ ਗੱਡੀਆਂ ਵੀ ਆਉਂਦੀਆਂ ਨੇ ਤੇ ਆਪਣੀ ਤੁਸੀਂ ਕਨਵੀਨੀਅੰਸ ਕਰਕੇ ਵੀ ਕਿਰਾਏ 'ਤੇ ਆ ਸਕਦੇ ਜੇ। ਤੇ 100 ਕਿਲੋਮੀਟਰ ਗੁਰਦੁਆਰਾ ਸਾਹਿਬ ਪੈਂਦਾ ਹੈ ਤਖਤ ਸ਼੍ਰੀ ਪਟਨਾ ਸਾਹਿਬ ਤੋਂ। ਹੁਣ ਪਾਉਂਦੇ ਹਾਂ ਚਾਲੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮਿਲਦੇ ਹਾਂ ਜੀ ਜਾ ਕੇ ਗੁਰਦੁਆਰਾ ਪਟਨਾ ਸਾਹਿਬ। ਇਹ ਰਿਹਾ ਇਸ ਸਾਈਡ ਗੁਰਦੁਆਰਾ ਸ਼ੀਤਲ ਕੁੰਡ ਸਾਹਿਬ। ਨਹੀਂ ਟਾਂਗੇ ਇੱਧਰ ਦੇ ਜੀ ਸੰਗਤ ਜੀ ਕਾਫੀ ਸ਼ਿੰਗਾਰੇ ਹੋਏ ਨੇ, ਲੱਗਦਾ ਟਾਂਗਿਆਂ ਦਾ ਪ੍ਰਚਲਨ ਬਹੁਤ ਜ਼ਿਆਦਾ ਇੱਧਰ। ਦੇਖੋ ਕਿਸ ਤਰ੍ਹਾਂ ਸ਼ਿੰਗਾਰ ਰੱਖੇ ਨੇ ਟਾਂਗੇ। ਇਹ ਅੱਗੇ ਤੋਂ ਆ ਰਿਹਾ ਇੱਕ ਹੋਰ। ਹਾਂਜੀ ਗੁਰੂ ਪਿਆਰੀ ਸਾਧ ਸੰਗਤ ਜੀ, ਦਿਨ ਦੇ ਸਮੇਂ ਦਰਸ਼ਨ ਕੀਤੇ ਹੀ ਗੁਰਦੁਆਰਾ ਸ਼ੀਤਲ ਕੁੰਡ ਸਾਹਿਬ ਰਾਜਗੀਰ। ਇੱਕ ਗੁਰਦੁਆਰਾ ਸਾਹਿਬ ਰਹਿ ਗਿਆ ਸੀ ਤਖਤ ਸ਼੍ਰੀ ਪਟਨਾ ਸਾਹਿਬ ਦੇ ਬੈਕ ਸਾਈਡ ਤੇ ਥੋੜ੍ਹੀ ਦੂਰੀ ਦੇ ਉੱਤੇ ਗੁਰਦੁਆਰਾ ਬਾਲ ਲੀਲਾ ਸਾਹਿਬ। ਤੇ ਹੁਣ ਆਏ ਆ ਦਰਸ਼ਨ ਕਰਨ ਵਾਸਤੇ ਇੱਥੇ। ਚਲੋ ਗੁਰੂ ਸੰਗਤ ਜੀ ਤੁਹਾਨੂੰ ਵੀ ਦਰਸ਼ਨ ਕਰਵਾਈਏ। ਇਹ ਸੰਗਤ ਜੀ ਗੁਰਦੁਆਰਾ ਬਾਲ ਲੀਲਾ ਸਾਹਿਬ। ਇਹ ਸੰਗਤ ਜੀ ਗੁਰਦੁਆਰਾ ਸਾਹਿਬ ਦਾ ਸੰਖੇਪ ਇਤਿਹਾਸ। ਵੀਡੀਓ ਨੂੰ ਪੌਜ਼ ਕਰਕੇ ਤੁਸੀਂ ਇਤਿਹਾਸ ਪੜ੍ਹ ਸਕਦੇ ਹੋ। ਇਸ ਸਾਈਡ ਲੰਗਰ ਹਾਲ ਹੈ ਤੇ ਇਹ ਰੁਕਣ ਵਾਸਤੇ ਇੱਥੇ ਸਰਾਏ ਹੈ, ਏਸੀ ਸਰਾਏ ਪੂਰੀ। ਇਹ ਕਾਰ ਸੇਵਾ ਦਾ ਕੰਮ ਚੱਲ ਰਿਹਾ, ਸ਼ਾਇਦ ਇੱਥੇ ਵੀ ਕੋਈ ਬੇਸਮੈਂਟ ਵਗੈਰਾ ਪਾਰਕਿੰਗ ਵਗੈਰਾ ਬਣੇਗੀ। ਤੇ ਰੁਕਣ ਦਾ ਤੇ ਲੰਗਰ ਦਾ ਪ੍ਰਬੰਧ ਹਰ ਇੱਕ ਗੁਰਦੁਆਰਾ ਸਾਹਿਬ ਹੈ। ਇਹ ਗੁਰਦੁਆਰਾ ਬਾਲ ਲੀਲਾ ਸਾਹਿਬ।
ਤੇ ਦੋਸਤੋ, ਇਹ ਵਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਤੇ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਬਾਕੀ ਕੱਲ ਨੂੰ ਸਾਡੀ ਯਾਤਰਾ ਵਾਪਸੀ ਦੀ ਆ ਤੇ ਮਿਲਦੇ ਆ ਅੱਗੇ ਵਲੌਗਾਂ ਦੇ ਵਿੱਚ। ਬਹੁਤ ਬਹੁਤ ਧੰਨਵਾਦ ਜੀ। Sat Shri Akal.